ਕਿ ਜਿਹੜਾ ਸਾਡਾ EO ਸਾਹਿਬ ਹੈ, ਇਹ ਵੱਡਾ ਕਰਪਟ ਹੈ, ਵੱਡਾ ਚੋਰ ਹੈ, ਵੱਡਾ ਡਾਕੂ ਹੈ। ਅੱਜ ਅਸੀਂ ਇਨਸਾਫ ਮੰਗਦੇ ਆ ਕਿ ਇੱਥੇ ਹੋ ਕੀ ਰਿਹਾ ਹੈ, ਤਾਂ ਸਾਨੂੰ ਆਰਟੀਆਈ ਨਹੀਂ ਦੇ ਰਿਹਾ ਹੈ। ਠੀਕ ਹੈ ਜੀ, MLA ਵੀ ਨਾਲ ਮਿਲਿਆ ਹੋਇਆ ਸੀ, ਉਹਨਾਂ ਨੇ ਮਨਾ ਕਰਿਆ ਹੋਇਆ ਕਿ ਇਹਨਾਂ ਨੂੰ ਆਰਟੀਆਈ ਨਹੀਂ ਦੇਣੀ ਹੈ। ਤੁਸੀਂ ਬਦਲਾਅ ਦੀ ਸਰਕਾਰ ਲਿਆਂਦੀ ਤੀ, ਇਹਨੂੰ ਬਦਲਾ ਲਓ। ਇਹਨਾਂ ਬਹੁਤ ਕਰਪਟ ਚੋਰ ਬੰਦਾ ਇਹ EO, ਇਹਦੀ ਇਨਕੁਆਇਰੀ ਕਰਾਓ, ਇਹਦੀ ਜਾਂਚ ਕਰਾਓ, ਪਤਾ ਲੱਗੇ ਵੀ ਕਿੰਨੀਆਂ ਬੜੀਆਂ ਇਹਨੇ ਕਰਪਟ ਕੰਮ ਕਰਿਆ, ਗਲਤ ਕੰਮ ਕਰੇ ਹੈਗੇ। ਇਹਨੂੰ ਤਾਂ ਪੱਕਾ ਰਸਤਾ ਪਾ ਕੇ ਛੱਡਾਂਗਾ ਮੈਂ, ਜਿੱਥੇ ਕਿ ਮੇਰੀ ਪਹੁੰਚ ਹੋਈ ਹੈ ਇਹਨੂੰ ਇਹ ਪੱਕਾ ਰਸਤਾ ਪਹੁੰਚਾਵਾਂਗਾ। ਮੇਰੇ ਕੋਲ ਪ੍ਰੂਫ ਵੀ ਹੈਗੇ ਹੈ ਜਿਹੜੀ ਇਹਨਾਂ ਆਰਟੀਆਈ ਦਿੱਤੀਆਂ ਲੋਕਾਂ। ਵੱਡਾ ਡਾਕੂ ਹੈ, MLA ਦੇ ਨਾਲ ਮਿਲਿਆ ਹੋਇਆ, ਉਹ ਵੀ ਬੜਾ ਉਹ ਹੈ, ਬੜਾ ਡਾਕੂ MLA ਸਾਡੇ ਇਸ ਇਲਾਕੇ ਦਾ ਵੱਡਾ। ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ ਰੋਪੜ ਦੀ।
ਕੀ ਤੁਹਾਨੂੰ ਨਹੀਂ ਮਿਲ ਰਿਹਾ?
ਅਸੀਂ ਭਾਈ ਸਾਹਿਬ, ਸਾਨੂੰ ਪਤਾ ਲੱਗਿਆ ਕਿ ਸਾਡੇ EO ਸਾਹਿਬ ਜਿਹੜੇ ਇੱਥੇ ਦੇ ਨਗਰ ਕੌਂਸਲ ਦੇ ਹੈ, ਇਹਨੀ ਬਹੁਤ ਜ਼ਿਆਦਾ NOCਆਂ ਲੋਕਾਂ ਨੂੰ ਦਿੱਤੀਆਂ ਹੋਈਆਂ, ਬਹੁਤ ਜ਼ਿਆਦਾ ਕੰਮ ਹੋ ਰਿਹਾ ਇੱਥੇ। ਅਸੀਂ ਇਹਨਾਂ ਤੋਂ 1 ਅਪ੍ਰੈਲ 2024 ਤੋਂ 28 ਫਰਵਰੀ 2025 ਤੱਕ ਇੱਕ NOCਆਂ ਮੰਗ ਰਹੇ ਹਾਂ ਕਿ ਸਾਨੂੰ ਇਹਦੀ ਡਿਟੇਲ ਦਿੱਤੀ ਜਾਵੇ, ਤੁਸੀਂ ਕਿਹਨਾਂ ਕਿਹਨਾਂ ਲੋਕਾਂ ਨੂੰ NOCਆਂ ਦਿੱਤੀਆਂ ਇੱਥੇ ਕੰਮ ਕਰਨ ਦੀਆਂ। ਤਾਂ ਅਸੀਂ 3/3 ਨੂੰ ਇਹਨਾਂ ਨੂੰ RTA ਪਾਈ ਹੈ ਜੀ। ਉਹਦੇ ਬਾਅਦ ਇਹਨਾਂ ਨੇ 30/4 ਨੂੰ ਸਾਨੂੰ ਇੱਕ ਲੈਟਰ ਕਰ ਦਿੱਤਾ ਕਿ ਤੁਸੀਂ ਆਪਣਾ ਪਛਾਣ ਪੱਤਰ ਭੇਜ ਦਿਓ। ਅਸੀਂ ਪਛਾਣ ਪੱਤਰ ਦੇ ਦਿੱਤਾ ਜੀ ਇਹਨਾਂ ਨੂੰ। ਉਸ ਤੋਂ ਬਾਅਦ ਅਸੀਂ 4 ਵਾਰ ਇਹਨਾਂ ਨੂੰ ਲੈਟਰ ਕੱਢੇ ਕਿ ਸਾਨੂੰ ਭਾਈ ਜਵਾਬ ਦਿੱਤਾ ਜਾਵੇ, ਕੋਈ ਜਵਾਬ ਹੀ ਨਹੀਂ ਦੇ ਰਹੀ ਉਸ ਸਾਹਿਬ। ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮੰਗ ਪੱਤਰ ਲੈਣਾ ਸੀ, ਸਾਡੇ ਪ੍ਰਧਾਨ ਸਾਹਿਬ ਹੈ ਨਹੀਂ ਤੇ ਇੱਥੇ ਬੈਠੇ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡਾ EO ਸਾਹਿਬ ਹੈ, ਇਹ ਵੱਡਾ ਕਰਪਟ ਹੈ, ਵੱਡਾ ਚੋਰ ਹੈ, ਵੱਡਾ ਡਾਕੂ ਹੈ। ਜਿਹੜੇ ਸਾਡੇ ਇੱਥੇ ਦੇ MLA ਹੈ, ਉਹ ਜਦੋਂ ਸਰਕਾਰ ਦੇ ਵਿੱਚ ਐਂਟੀ ਤੇ ਪਹਿਲੇ ਉਹ ਇੱਕ RTI ਕਾਰਨ ਦੇ ਨਾਂ ਤੇ ਉਹਦਾ ਪੰਜਾਬ ਵਿੱਚ ਨਾਂ ਗਿਣਿਆ ਜਾਂਦਾ ਸੀ ਕਿ RTI ਪਾਉਂਦਾ, ਵੱਡਾ ਕਰਦਾ ਹੈ। ਅੱਜ ਅਸੀਂ ਇਨਸਾਫ ਮੰਗਦੇ ਆ ਕਿ ਇੱਥੇ ਹੋ ਕੀ ਰਿਹਾ ਹੈ, ਤਾਂ ਸਾਨੂੰ RTI ਨਹੀਂ ਦੇ ਰਿਹਾ ਹੈ। ਠੀਕ ਹੈ ਜੀ, MLA ਵੀ ਨਾਲ ਮਿਲਿਆ ਹੋਇਆ ਸੀ ਤੇ ਉਹਨਾਂ ਨੇ ਮਨਾ ਕਰਿਆ ਹੋਇਆ ਕਿ ਇਹਨਾਂ ਨੂੰ RTI ਨਹੀਂ ਦੇਣੀ ਹੈਗੀ। ਅਸੀਂ ਕਈ ਵਾਰ ਲੈਟਰ ਕੱਢੇ, ਅੱਜ ਅਸੀਂ ਪ੍ਰਧਾਨ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਤੇ ਕਿ ਭਾਈ ਤੁਹਾਡੇ ਜਿਹੜਾ ਦਫ਼ਤਰ ਇੱਥੇ ਚੱਲ ਕੀ ਰਿਹਾ ਹੈ, ਹੋ ਕੀ ਰਿਹਾ ਹੈ। EO ਸਾਹਿਬ ਸਾਨੂੰ ਕਦੇ ਨਹੀਂ ਕੋਈ ਜਵਾਬ ਦਿੰਦੇ ਹੈਗੇ। ਮਤਲਬ ਇਹ EO ਸਾਹਿਬ ਨੇ ਇੰਨੇ ਗਲਤ ਕੰਮ ਕਰੇ ਵੇ ਆ, ਸਾਡੇ ਕੋਲ ਲੋਕਾਂ ਨੇ ਸਬੂਤ ਦਿੱਤੇ ਆ ਕੇ ਇਹ ਨਹੀਂ ਇੱਥੇ NOC ਦੇਤੀ, ਇੱਥੇ ਬਿਲਡਿੰਗ ਬਣਾਤੀ, ਇੱਥੇ ਕਰ ਦਿੱਤਾ ਹੈ, ਬਹੁਤ ਵੱਡਾ ਗਲਤ ਕੰਮ ਕਰਿਆ ਹੋਇਆ। ਮੈਂ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਬੇਨਤੀ ਕਰਦਾ ਹੈ ਕਿ ਭਾਈ ਸਾਹਿਬ ਮੁੱਖ ਮੰਤਰੀ ਸਾਹਿਬ, ਤੁਸੀਂ ਬਦਲਾਅ ਦੀ ਸਰਕਾਰ ਲਿਆਂਦੀ ਤੀ, ਇਹਨੂੰ ਬਦਲਾ ਲਓ। ਇਹਨਾਂ ਬਹੁਤ ਕਰਪਟ ਚੋਰ ਬੰਦਾ ਇਹ EO, ਇਹਦੀ ਇਨਕੁਆਇਰੀ ਕਰਾਓ, ਇਹਦੀ ਜਾਂਚ ਕਰਾਓ, ਪਤਾ ਲੱਗੇ ਵੀ ਕਿੰਨੀਆਂ ਬੜੀਆਂ ਇਹਨੇ ਕਰਪਟ ਕੰਮ ਕਰਿਆ, ਗਲਤ ਕੰਮ ਕਰੇ ਹੈਗੇ।
ਪਰ ਕੀ
ਖੁਦ ਸਟੈਪ ਤਾਂ ਅਸੀਂ ਜਾਵਾਂਗੇ ਅੱਗੇ RTI ਦਫ਼ਤਰ ਜਾਵਾਂਗੇ। ਪਹਿਲਾਂ ਤਾਂ ਇਹਦੇ ਡਾਇਰੈਕਟਰ ਨੂੰ ਅਸੀਂ ਪਾਈ ਹੈ, ਡਾਇਰੈਕਟਰ ਸਾਹਿਬ ਤੋਂ ਜਵਾਬ ਮੰਗਾਂਗੇ, ਨਹੀਂ ਹੋਊਗਾ ਤਾਂ ਆਪਣੀ RTI ਦਫ਼ਤਰ ਜਿਹੜਾ ਹੈਗਾ ਹੈ 16 ਦੇ ਵਿੱਚ ਉੱਥੇ ਜਾਵਾਂਗੇ, ਉੱਥੇ ਨਹੀਂ ਜਾਵਾਂਗੇ ਹਾਈ ਕੋਰਟ ਹੈਗਾ ਹੈ, ਕਿਤੇ ਤਾਂ EO ਸਾਨੂੰ ਲੈ ਕੇ ਛੱਡਾਂਗੇ, ਇਹਨੂੰ ਛੱਡਦੇ ਤਾਂ ਹੈ ਨਹੀਂ। ਇਹਨੂੰ ਤਾਂ ਪੱਕਾ ਰਸਤਾ ਪਾ ਕੇ ਛੱਡਾਂਗਾ ਮੈਂ, ਜਿੱਥੇ ਕਿ ਮੇਰੀ ਪਹੁੰਚ ਹੋਈ ਹੈ ਇਹਨੂੰ ਇਹ ਪੱਕਾ ਰਸਤਾ ਪਹੁੰਚਾਵਾਂਗਾ। ਮੇਰੇ ਕੋਲ ਪ੍ਰੂਫ ਵੀ ਹੈਗੇ ਹੈ ਜਿਹੜੀ ਇਹਨਾਂ RTI ਦਿੱਤੀਆਂ ਲੋਕਾਂ ਨੂੰ।
ਠੀਕ ਹੈ ਨਾ? ਗਲਤ ਜਾਣ ਕੇ ਦਿੱਤੇ ਇਹਨਾਂ ਕਾਗਜ਼, ਜਿਹੜੇ ਕੰਮ ਕਰਵਾਏ ਸਾਰੇ ਸਾਡੇ ਕੋਲ ਕਾਗਜ਼ ਵੀ ਹੈਗੇ ਆ। ਇਸ ਕਰਕੇ ਇਹਨੂੰ ਮੈਂ ਦੱਸਣਾ ਵੀ ਚਾਹੁੰਦਾ ਤੁਹਾਡੇ ਜਰੀਏ, ਮੁੱਖ ਮੰਤਰੀ ਸਾਹਿਬ, ਇਦਾਂ ਦੀ ਇਹਨੂੰ ਠੋਕੋ ਜਿਹੜਾ ਕੋਈ ਜਵਾਬ ਨਹੀਂ ਦੇ ਰਿਹਾ, ਵੱਡੇ ਗਲਤ ਕੰਮ ਕਰਾ ਰਿਹਾ ਰੋਪੜ ਸ਼ਹਿਰ ਦੇ ਵਿੱਚ। ਵੱਡਾ ਡਾਕੂ ਹੈ, MLA ਦੇ ਨਾਲ ਮਿਲਿਆ ਹੋਇਆ, ਉਹ ਵੀ ਬੜਾ ਉਹ ਹੈ, ਬੜਾ ਡਾਕੂ MLA ਸਾਡੇ ਇਸ ਇਲਾਕੇ ਦਾ ਵੱਡਾ। ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ ਰੋਪੜ ਦੀ ਕਿ ਸਭ ਤੋਂ ਵੱਡਾ। ਜੇ ਬਈ ਕਈ MLA ਬਣੇ ਇੱਥੇ, ਕਈ ਲੋਕ ਆਏ ਐ ਕਿ ਸਾਰੇ ਐਦਾਂ ਦਾ MLA ਨਹੀਂ ਦੇਖਣਾ ਜਿਹੜਾ ਵੱਡਾ ਹੋਵਾ ਹੈ। ਠੀਕ ਹੈ ਨਹੀਂ?
ਉਹ ਤਾਂ ਆਮ ਘਰਾਂ ਚ ਉੱਠੇ।
ਸਾਰੀ ਚੀਜ਼ਾਂ ਪਤਾ ਉਹਨਾਂ ਨੂੰ, ਸਾਰੀਆਂ ਹੀ ਪਤਾ ਉਹਨਾਂ ਨੂੰ। MLA ਸਾਹਿਬ ਨੂੰ ਹਰ ਚੀਜ਼ ਦਾ ਪਤਾ ਹੈ, ਹਰ ਚੀਜ਼ ਉਹ ਕਿੱਦਾਂ ਕੰਮ ਕਰਨਾ ਹੈ, ਕਿਆ ਚੀਜ਼ ਕਰਾਣੀ ਹੈ, ਸਾਰੀ ਜਾਣਕਾਰੀ ਉਹਨਾਂ ਕੋਲ। ਇਸ ਕਰਕੇ ਉਹ ਪੂਰੇ ਜਾਣਦਾ, ਸਿਸਟਮ ਨੂੰ ਜਾਣਦਾ ਹੈਗਾ। ਉਹਨਾਂ ਨੇ ਹੀ ਮਨਾ ਕਰਿਆ ਹੋਇਆ EO ਸਾਹਿਬ ਨੂੰ ਕਿ RTI ਨਹੀਂ ਦੇਣੀ ਹੈ, ਕਿਉਂਕਿ ਉਹਦੀ ਮਿਲੀ ਭੁਗਤ ਇਹਦੇ ਨਾਲ, RTO ਸਾਹਿਬ ਦੇ ਨਾਲ, EO ਸਾਹਿਬ ਦੇ ਨਾਲ MLA ਦੀ। ਇਸ ਕਰਕੇ ਸਾਰੇ ਮਿਲ ਭੁਲ ਕੇ ਕੰਮ ਕਰ ਰਹੇ ਆ। ਪਰ ਸਾਡੇ ਪ੍ਰਧਾਨ ਸਾਹਿਬ ਵਧੀਆ ਬੰਦੇ ਤੇ ਮੈਂ ਅੱਜ ਉਹਨਾਂ ਨੂੰ ਮੰਗ ਪੱਤਰ ਦੇਣ ਆਇਆ ਸੀ ਕਿ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਪਾਂ ਉਹਦੇ ਜਵਾਬ ਮੰਗੀਏ, ਕਿ ਉਹ ਸਾਨੂੰ ਮਿਲੇ ਨਹੀਂ ਹੈਗੇ। ਇਸ ਕਰਕੇ ਅਸੀਂ ਦਫ਼ਤਰ ਆਏ ਤੇ ਤੁਹਾਡਾ ਵੀ ਧੰਨਵਾਦ ਕਿ ਇੱਕ ਸਾਡੀ ਜਿਹੜੀ ਤੁਸੀਂ ਆਵਾਜ਼ ਹੈ ਇਹ ਲੋਕਾਂ ਤੱਕ ਪਹੁੰਚਾਉਂਗੇ, ਪੰਜਾਬ ਸਰਕਾਰ ਤੱਕ ਪਹੁੰਚਾਉਂਗੇ, ਪੰਜਾਬ ਦੇ ਅਫਸਰਾਂ ਤੱਕ ਪਹੁੰਚਾਉਂਗੇ, DC ਸਾਹਿਬ ਕੋਲ ਪੁੱਜੂਗੀ, ਮੈਸੇਜ ਪੁੱਜੂਗਾ ਕਿ ਜਿਹੜੇ EO ਸਾਹਿਬ ਚੋਰ ਬੈਠੇ ਨੂੰ ਨਾ ਬਿਠਾ ਲਈਏ ਇੱਥੇ, ਜਿਹੜੇ ਮੰਤਰੀ ਸਾਡੇ ਉਹਨਾਂ ਕੋਲ ਪੁੱਜੂਗਾ।